ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਅੰਗ ਹੈ ਤਿੰਨ ਸੌ ਇਕਿਆਸੀ। ਸੱਚੇ ਪਾਤਸ਼ਾਹ ਜੀ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਅਧਮ ਚੰਡਾਲੀ ਭਈ ਬ੍ਰਹਮਣੀ, ਸੂਦੀ ਤੇ ਸ੍ਰਿਸ਼ਟਾਈ ਹੈ। ਪਾਤਾਲੀ ਆਕਾਸੀ ਸਖਣੀ, ਲੈ ਬਰਬੂਜੀ ਖਾਈ ਰੇ। ਘਰ ਕੀ ਬਿਲਾਈ ਅਬਰ ਸਖਾਈ, ਮੂਸਾ ਦੇਖ ਡਰਾਈ ਰੇ। ਅਜ ਕੈ ਵਸ ਗੁਰ ਕੀਨੋ ਕੇਹਰ, ਕੂਕਰ ਤਿਨੈ ਲਗਾਈ ਰੇ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਬਾਣੀ ਅਸੀਂ ਆਸਾ ਰਾਗ ਵਿੱਚ ਪੜ੍ਹ ਰਹੇ ਹਾਂ ਸ਼ਲੋਕ। ਪਿਛਲੇ ਸ਼ਬਦ ਵਿੱਚ ਸੱਚੇ ਪਾਤਸ਼ਾਹ ਦੱਸ ਆਏ ਨੇ ਕਿ ਉਦਮ ਕਰਤ ਹੋਵੈ ਮਨ ਨਿਰਮਲ, ਨਾਚੈ ਆਪ ਨਿਵਾਰੈ। ਪੰਜ ਜਨਾਂ ਲਈ ਵਸ ਕਰ ਰਾਖੈ, ਮਨ ਮੈਂ ਏਕੰਕਾਰ ਹੈ। ਕਿਉਂਕਿ ਉਦਮ ਜ਼ਰੂਰੀ ਹੈ। ਕੋਈ ਚੀਜ਼ ਕਰਨੀ ਹੈ ਪ੍ਰਾਪਤ, ਚਾਹੇ ਉਹ ਸੰਸਾਰਕ ਤੌਰ ਤੇ ਕੋਈ ਅਹੁਦਾ ਪ੍ਰਾਪਤ ਕਰਨਾ ਹੈ, ਚਾਹੇ ਆਤਮਿਕ ਤੌਰ ਤੇ ਕੋਈ ਵੀ ਚੀਜ਼ ਪ੍ਰਾਪਤ ਕਰਨੀ ਹੈ, ਸਭ ਤੋਂ ਪਹਿਲਾਂ ਉਦਮ ਹੈ ਜੀ। ਕਿਸਾਨ ਉਦਮ ਕਰਦਾ ਹੈ, ਧਰਤੀ ਨੂੰ ਸਾਧਦਾ ਹੈ, ਸਾਧਣ ਤੋਂ ਬਾਅਦ ਫਿਰ ਬੀਜ ਪਾਉਂਦਾ ਹੈ। ਇਸੇ ਤਰ੍ਹਾਂ ਹੀ ਜਦੋਂ ਫਿਰ ਗੁਰੂ ਕਿਰਪਾ ਕਰਦੇ, ਬਖਸ਼ਿਸ਼ ਕਰਦੇ ਨੇ, ਇਹ ਨਾਮ ਦੀ ਪ੍ਰਾਪਤੀ ਹੁੰਦੀ, ਇਹ ਬੋਹਲ ਜੰਮਦਾ ਹੈ। ਅੱਜ ਦੇ ਸ਼ਬਦ ਵਿੱਚ ਮਹਾਰਾਜ ਦਸਮ ਦਵਾਰ ਦੀ ਗੱਲ ਕਰਦੇ ਨੇ, ਚੌਥੇ ਪਦ ਦੀ ਗੱਲ ਕਰਦੇ, ਨਿਜ ਘਰ ਦੀ ਗੱਲ ਕਰਦੇ ਨੇ। ਕਿਉਂਕਿ ਬਹੁਤ ਸਾਰੇ ਲੋਕਾਂ ਦੇ ਸਵਾਲ ਹੁੰਦੇ ਨੇ ਇਹ ਕਿ ਦਸਮ ਦਵਾਰ ਕੀ ਹੁੰਦਾ ਹੈ, ਦਸਮ ਦਵਾਰ ਕਿਹਨੂੰ ਕਹਿੰਦੇ ਨੇ। ਨੌ ਦਵਾਰਿਆਂ ਬਾਰੇ ਸਾਨੂੰ ਪ੍ਰਗਟ ਪਤਾ ਹੈ, ਲੇਕਿਨ ਦਸਵਾਂ ਗੁਪਤ ਰਖਾਇਆ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਦਸਮ ਗੁਪਤ ਕੀ ਹੈ, ਉਹਦੇ ਵਿੱਚ ਕੀ ਅਵਸਥਾ ਬਣਦੀ ਹੈ?
ਇਹਨਾਂ ਅੱਖਾਂ ਨਾਲ, ਇਹਨਾਂ ਜ਼ੁਬਾਨ ਨਾਲ ਇਹ ਨੌ ਦੁਆਰੇ ਸਾਰੇ ਹੀ ਉਹਦੇ ਅਧੀਨ ਹੁੰਦੇ ਨੇ। ਉਹ ਅਵਸਥਾ ਜਿੱਥੇ ਮਨ ਦੇ ਫੁਰਨੇ ਖਤਮ ਹੋ ਜਾਣ, ਜਿੱਥੇ ਸਹਿਜ ਅਵਸਥਾ ਹੈ, ਟਿਕਾਊ ਵਾਲੀ ਅਵਸਥਾ ਹੈ। ਇਹ ਨਹੀਂ ਕਿ ਬਹੁਤੇ ਲੋਕ ਫਿਰ ਆਪਣੇ ਕੋਲੋਂ ਵਿਖਾਵੇ ਦੀਆਂ ਗੱਲਾਂ ਕਰਦੇ ਜੀ, ਸਾਨੂੰ ਅੱਗੇ ਜਾ ਕੇ ਆਹ ਦਿਸਦਾ, ਸਾਨੂੰ ਅੱਗੇ ਜਾ ਕੇ ਆਹ ਦਿਸਦਾ, ਅਸੀਂ ਉੱਥੇ ਪਹੁੰਚ ਗਏ। ਕਿਤੇ ਨਹੀਂ ਪਹੁੰਚਦਾ ਜੀ, ਸਗੋਂ ਉਹਦੇ ਪੈਰ ਧਰਤੀ ਤੇ ਲੱਗ ਜਾਂਦੇ ਨੇ। ਕਹਿੰਦੇ ਜੀ ਇਹਦੀ ਸੁਰਤ ਚੜ੍ਹ ਗਈ, ਇਹ ਬੇਹੋਸ਼ ਹੋ ਗਿਆ। ਨਹੀਂ, ਬਾਣੀ ਸਾਨੂੰ ਸੁਰਤ ਵਿੱਚ ਲਿਆਉਂਦੀ ਹੈ। ਅਸੀਂ ਆਪਣੇ ਆਲੇ ਦੁਆਲੇ, ਆਪਣੇ ਜੀਵਨ ਵਿੱਚ ਕੀ ਕਰਨਾ ਹੈ, ਕਿਵੇਂ ਰਹਿਣਾ ਹੈ, ਕੀ ਕਰਨ ਆਏ ਹਾਂ, ਕੀ ਲੈ ਕੇ ਜਾਣਾ ਹੈ, ਕੀ ਸਾਡੇ ਪੱਲੇ ਹੈ, ਇਹ ਸੋਝੀ ਹੋ ਜਾਂਦੀ ਹੈ ਜੀ। ਸਾਨੂੰ ਪਤਾ ਲੱਗ ਜਾਂਦਾ, ਜਿਹਨੂੰ ਕਹਿੰਦੇ ਆ ਪੰਜਾਬੀ 'ਚ ਕਹਿ ਦਈਏ ਬੰਦੇ ਨੂੰ ਆਪਣੀ ਔਕਾਤ ਦਾ ਪਤਾ ਲੱਗ ਜਾਂਦਾ ਹੈ ਕਿ ਮੈਂ ਮੇਰੀ ਔਕਾਤ ਕੀ ਹੈ। ਜਦੋਂ ਸਾਨੂੰ ਆਪਣੀ ਔਕਾਤ ਦਾ ਪਤਾ ਹੋਏਗਾ ਨਾ, ਫਿਰ ਅਸੀਂ ਫਜ਼ੂਲ ਗੱਲਾਂ ਨਹੀਂ ਕਰਦੇ। ਮੱਤ ਜਿਹੜੀ ਫਿਰਦੀ ਹੈ, ਜਦੋਂ ਗੁਰੂ ਕਿਰਪਾ ਕਰਦਾ ਹੈ, ਵੇਖੋ ਸਾਡੀਆਂ ਅੱਖਾਂ ਤੇ ਝੋਲਾ ਦੇਖਣ ਲੱਗ ਜਾਂਦਾ, ਸਾਨੂੰ ਮੋਤੀਆ ਆ ਜਾਂਦਾ ਹੈ। ਅਸੀਂ ਡਾਕਟਰ ਕੋਲ ਜਾਂਦੇ ਹਾਂ, ਉਹ ਮੋਤੀਆ ਉਤਾਰ ਦਿੰਦਾ ਹੈ ਆਪਰੇਸ਼ਨ ਕਰਕੇ। ਡਾਕਟਰ ਅੱਖਾਂ ਦਾ ਆਪਰੇਸ਼ਨ ਕਰਦਾ ਹੈ ਤੇ ਗੁਰੂ ਦ੍ਰਿਸ਼ਟੀ ਦਾ ਆਪਰੇਸ਼ਨ ਕਰਦਾ ਹੈ। ਦ੍ਰਿਸ਼ਟੀ ਬਦਲ ਜਾਂਦੀ ਹੈ, ਰਹਿਣ ਸਹਿਣ ਬਦਲ ਜਾਂਦਾ ਹੈ, ਵਿਚਾਰ ਬਦਲ ਜਾਂਦੇ ਨੇ, ਮੱਤ ਉੱਚੀ ਹੋ ਜਾਂਦੀ ਹੈ। ਉਂਝ ਅਸੀਂ ਹਰ ਰੋਜ਼ ਅਰਦਾਸ ਕਰਦੇ ਹਾਂ ਕਿ ਬਖਸ਼ੋ ਸਿੱਖਾਂ ਨੂੰ, ਤੇਰੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਤ ਪਤ ਕਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਅਰਦਾਸ ਤੇ ਅਸੀਂ ਕਰਦੇ ਹਾਂ ਕਿਉਂਕਿ ਮੱਤ ਉੱਚੀ ਹੈ, ਮਨ ਨੀਵਾਂ ਹੋ ਜਾਂਦਾ ਹੈ। ਜਿਹੜਾ ਮਨਮੁਖ ਹੈ ਉਹਦਾ ਮਨ ਉੱਚਾ, ਮੱਤ ਨੀਵੀਂ ਹੈ। ਪਲਟ ਗਿਆ ਸਾਰਾ ਕੁਝ। ਆਸਾ ਮਹੱਲਾ ਪੰਜਵਾਂ। ਅਧਮ ਚੰਡਾਲੀ ਭਈ ਬ੍ਰਾਹਮਣੀ, ਸੂਦੀ ਤੇ ਸ੍ਰੇਸ਼ਟ ਆਈ ਰੇ। ਕਹਿੰਦੇ ਪਹਿਲਾਂ ਬਿਰਤੀ ਨੀਵੀਂ ਸੀ, ਸੋਚ ਨੀਵੀਂ ਸੀ, ਚੰਡਾਲ ਬਿਰਤੀ ਸੀ, ਖੋਹ ਕੇ ਖਾਣ ਵਾਲੀ, ਮਾਰ ਕੇ ਖਾਣ ਵਾਲੀ। ਭਈ ਬ੍ਰਾਹਮਣੀ, ਕਹਿੰਦੇ ਹੁਣ ਉਹ ਬ੍ਰਹਮ ਅਵਸਥਾ ਵਾਲੀ ਹੋ ਗਈ। ਸੂਦੀ ਤੇ ਸ੍ਰੇਸ਼ਟ ਆਈ ਰੇ। ਪਹਿਲਾਂ ਨੀਵੀਂ ਬਿਰਤੀ ਸੀ, ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਨਾਮ ਦੀ ਦਾਤ ਦਿੱਤੀ, ਸ੍ਰੇਸ਼ਟ ਬਿਰਤੀ ਹੋ ਗਈ, ਉੱਚੀ ਬਿਰਤੀ ਵਾਲੇ ਹੋ ਗਏ। ਪਾਤਾਲੀ ਆਕਾਸ਼ੀ ਸਖਣੀ, ਲੈ ਬਰਬੂਜੀ ਖਾਈ ਰੇ। ਪਾਤਾਲ ਤੋਂ ਆਕਾਸ਼ ਤੱਕ ਖਾਲੀ ਖਾਲੀ, ਕਹਿਣ ਤੋਂ ਭਾਵ ਭੁੱਖ ਨਾਲ ਭਰੀ ਹੋਈ ਹੈ ਨਹੀਂ ਜੀ ਕੁਛ, ਹੁੰਦਿਆਂ ਸੁੰਦਿਆਂ ਵੀ ਕੁਝ ਨਹੀਂ, ਮਰ ਗਏ, ਹਾਏ ਮਰ ਗਏ ਹੋ ਗਈ। ਅੰਦਰ ਇੱਛਾਵਾਂ ਦੀ ਲਾਟ ਬਲਦੀ ਪਈ ਸੀ, ਅੱਗ, ਉਹ ਹੁਣ ਬੁਝ ਗਈ। ਉਹ ਲਾਟ ਜਿਹੜੀ ਸੀ ਬੁਝ ਗਈ, ਤ੍ਰਿਸ਼ਨਾਵਾਂ ਦੀ ਅੱਗ ਬੁਝ ਗਈ ਅੰਦਰੋਂ।
ਉਹ ਖਤਮ ਹੋ ਗਈ। ਘਰ ਕੀ ਬਲਾਈ ਅਵਰ ਸਖਾਈ, ਮੂਸਾ ਦੇਖ ਡਰਾਈ ਰੇ। ਅਜ ਕੈ ਵਸ ਗੁਰ ਕੀਨੋ ਕੇਹਰ, ਕੂਕਰ ਤਿਨਹਿ ਲਗਾਈ ਰੇ। ਸਤਿਗੁਰੂ ਦੀ ਕਿਰਪਾ ਸਦਕਾ ਇਹ ਜਿਹੜੀ ਬਿਰਤੀ ਸੀ ਸੇ ਇਹ ਬਿੱਲੀ ਵਰਗੀ ਸੀ, ਜਿਵੇਂ ਬਿੱਲੀ ਨੂੰ ਚੂਹਿਆਂ ਦੇ ਸੁਪਨੇ, ਇਹ ਸਾਡੀ ਬਿਰਤੀ ਜਿਹੜੀ ਸੀ ਇਹ ਪਦਾਰਥਾਂ ਦੇ ਸੁਪਨੇ ਲੈਂਦੀ ਰਹਿੰਦੀ ਸੀ। ਆਹ ਵੀ ਮੈਨੂੰ ਮਿਲ ਜਾਏ, ਆਹ ਵੀ ਮੈਨੂੰ ਮਿਲ ਜਾਏ, ਆਹ ਵੀ ਮੇਰੇ ਕੋਲ ਹੋਣਾ ਚਾਹੀਦਾ, ਜਿਹੜੀ ਚੀਜ਼ ਅਸੀਂ ਦੂਜੇ ਘਰ 'ਚ ਵੇਖੀ ਉਹ ਮੇਰੇ ਘਰ 'ਚ ਹੋਣੀ ਚਾਹੀਦੀ ਹੈ। ਤ੍ਰਿਸ਼ਨਾਵਾਂ, ਇੱਛਾਵਾਂ ਬਹੁਤ ਜ਼ਿਆਦੀਆਂ। ਕਹਿੰਦੇ ਇਹ ਹੁਣ ਬਿੱਲੀ ਉਲਟ ਹੋ ਗਈ, ਇਹ ਮੱਤ ਜਿਹੜੀ ਸੀ ਉਲਟ ਹੋ ਗਈ। ਹੁਣ ਇਹ ਉਸ ਚੂਹੇ ਨੂੰ ਭਾਵ ਪਦਾਰਥਾਂ ਨੂੰ ਵੇਖ ਕੇ ਡਰਦੀ ਹੈ, ਹੁਣ ਉਹਨਾਂ ਦੇ ਪਿੱਛੇ ਨਹੀਂ ਦੌੜਦੀ, ਕਿਉਂਕਿ ਸਤਿਗੁਰੂ ਨੇ ਸਮਝਾ ਦਿੱਤਾ ਮਾਇਆ ਜੇਵੜ ਦੁੱਖ ਨਹੀਂ ਕੋਏ। ਸਮਝ ਆ ਗਈ, ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਕਰ ਕਰ ਥਾਕੇ ਵੱਡੇ ਵਡੇਰੇ, ਕਿਸੇ ਨਾ ਕੀਏ ਮਾਇਆ ਕਾਰਜ ਪੂਰੇ। ਜਦੋਂ ਇਹ ਗੱਲਾਂ ਸਮਝ ਆਈਆਂ ਤਾਂ ਆਪਣੀ ਕਿਰਤ ਦੇ ਉੱਤੇ ਭਰੋਸਾ ਕਰਨ ਲੱਗ ਪਿਆ ਇਨਸਾਨ। ਇੱਕ ਨਿੱਜ ਅਵਸਥਾ ਵਿੱਚ ਰਹਿਣਾ ਸਿੱਖਿਆ। ਹੁਣ ਉਹ ਛਾਇਆ ਦੇ ਪਿੱਛੇ ਨਹੀਂ ਦੌੜਦਾ, ਮਾਇਆ ਦੇ ਪਿੱਛੇ ਨਹੀਂ ਦੌੜਦਾ, ਆਪਣੀ ਕਿਰਤ ਤੇ ਭਰੋਸਾ ਕਰਦਾ ਹੈ। ਆਪਣੇ ਆਪ ਤੇ ਸੰਪੂਰਨ ਭਰੋਸਾ। ਉਹਨੂੰ ਸੈਭੰ ਸ਼ਬਦ ਵਰਤਦੇ ਨੇ ਮਹਾਰਾਜ ਮੂਲ ਮੰਤਰ ਦੇ ਵਿੱਚ। ਸੈਭੰ ਦਾ ਮਤਲਬ ਹੁੰਦਾ ਆਪਣੇ ਆਪ ਤੋਂ ਆਪ ਭਰੋਸਾ ਰੱਖਣਾ। ਅੱਜ ਕੈ ਵਸ ਗੁਰ ਕੀਨੋ ਕੇਹਰ, ਕੂਕਰ ਤਨੈ ਲਗਾਈ ਰੇ। ਸਤਿਗੁਰੂ ਨੇ ਕਿਰਪਾ ਕੀਤੀ ਕਿ ਬੱਕਰੀ ਦੇ ਅਧੀਨ ਕਰ ਦਿੱਤਾ ਸ਼ੇਰ ਨੂੰ। ਭਾਵ ਜਿਹੜੀ ਨਿਮਰਤਾ ਹੈ ਉਹ ਬੱਕਰੀ ਦੀ ਨਿਆਈ ਹੈ। ਗੁਰਮੁਖ ਹਿਰਦੈ ਗਰੀਬੀ ਆਵੈ, ਨਿਮਰਤਾ ਹੈ। ਅੰਦਰੋਂ ਹੰਕਾਰ ਦਾ ਸ਼ੇਰ ਜਿਹੜਾ ਸੀ ਉਹ ਖਤਮ ਕਰ ਦਿੱਤਾ, ਉਹਦੇ ਅਧੀਨ ਹੋ ਗਿਆ। ਹੁਣ ਹੁਣ ਹੰਕਾਰ ਹੀ ਨਹੀਂ ਰਿਹਾ, ਅੰਦਰੋਂ ਹੰਕਾਰ ਟੁੱਟ ਗਿਆ। ਕਿਉਂ? ਸਤਿਗੁਰਾਂ ਨੇ ਸਮਝਾਇਆ ਕਿ ਹਰਜੂ ਹੰਕਾਰ ਨਾ ਭਾਵਈ, ਵੇਦ ਕੂਕ ਸੁਨਾਵੈ। ਜਦੋਂ ਇਹ ਸਮਝ ਆਈ ਤਾਂ ਹੰਕਾਰ ਤਿਆਗ ਦਿੱਤਾ ਇਸ ਬਿਰਤੀ ਨੇ, ਇਸ ਸੁਰਤ ਨੇ। ਹੁਣ ਨਿਮਰਤਾ ਵਿੱਚ ਰਹਿੰਦਾ ਹੈ। ਕੂਕਰ ਤਿਨਹਿ ਲਗਾਈ ਰੇ। ਅਗਲੀ ਅਵਸਥਾ ਮਹਾਰਾਜ ਕਹਿੰਦੇ ਜਿਹੜੀ ਅੰਦਰੋਂ ਬਿਰਤੀ ਸੀ ਕੁੱਤੇ ਵਾਲੀ, ਕੁੱਤੇ ਝਾਕ ਜਿਹਨੂੰ ਕਹਿੰਦੇ ਹਾਂ ਅਸੀਂ, ਹਰ ਚੀਜ਼ ਚੋਂ ਆਸ ਰੱਖਣੀ ਕਿ ਇਹਦੇ ਚੋਂ ਮੈਨੂੰ ਕੀ ਮਿਲੇਗਾ, ਇਹਦੇ ਚੋਂ ਮੈਨੂੰ ਕੀ ਮਿਲੇਗਾ, ਕਹਿੰਦੇ ਇਹ ਬਿਰਤੀ ਵੀ ਖਤਮ ਹੋ ਗਈ ਅੰਦਰੋਂ। ਇਹ ਦਸਵਾਂ ਦਵਾਰ ਦੀ ਅਵਸਥਾ ਹੈ ਜੀ। ਉਹ ਜਿਹੜਾ ਇਨਸਾਨ ਹੈ, ਜਿਹੜਾ ਗੁਰਮੁਖ ਪਿਆਰਾ ਹੈ, ਉਹਦੀ ਅਵਸਥਾ ਇਹ ਬਣ ਗਈ ਕਿ ਹੁਣ ਨਿਮਰਤਾ 'ਚ ਰਹਿੰਦਾ ਹੈ, ਉਹਦੇ ਅੰਦਰ ਕੋਈ ਕੁੱਤੇ ਝਾਕ ਨਹੀਂ ਹੈ। ਉਹ ਆਪਣੀਆਂ ਜਿਹੜੀਆਂ ਤ੍ਰਿਸ਼ਨਾਵਾਂ ਨੇ, ਇੱਛਾਵਾਂ ਨੇ, ਉਹ ਖਤਮ ਕਰ ਦਿੱਤੀਆਂ ਸਤਿਗੁਰੂ ਦੀ ਸ਼ਰਨ ਵਿੱਚ ਆ ਕੇ।
ਰਹਾਉ। ਬਾਝ ਥੂਨੀਆਂ ਛਪਰਾ ਥਾਮਿਆ ਨੀ ਕਰਿਆ ਕਰ ਪਾਇਆ ਰੇ। ਬਿਨ ਜੜੀਏ ਲੈ ਜੜਿਓ ਜੜਾਵਾ, ਥੇਵਾ ਅਚਰਜ ਲਾਇਆ ਰੇ। ਬਿਨਾਂ ਥੰਮੀਆਂ ਤੋਂ ਇਹ ਛਪਰਾ ਥੰਮਿਆ ਗਿਆ। ਹੁਣ ਪਦਾਰਥਾਂ ਨਾਲ ਨਹੀਂ ਥੰਮਦਾ, ਹੁਣ ਕਹਿੰਦੇ ਪਦਾਰਥਾਂ ਦੀ ਭੁੱਖ ਹੀ ਨਹੀਂ ਹੈ। ਜਿਹੜਾ ਇਹ ਮਨ ਬੇਘਰ ਹੋਇਆ ਫਿਰਦਾ ਸੀ, ਆਪਣੇ ਨਿੱਜ ਘਰ ਵਿੱਚ ਆ ਗਿਆ। ਨਿਥਾਵਿਆਂ ਨੂੰ ਥਾਮ ਦੇ ਦਿੱਤਾ, ਨਿਮਾਣਿਆਂ ਨੂੰ ਮਾਨ ਮਿਲ ਗਿਆ। ਆਪਣੇ ਨਿੱਜ ਘਰ ਵਿੱਚ ਆਇਆ ਜਦੋਂ ਇਹ ਮਨ, ਬਿਨ ਜੜੀਏ ਲੈ ਜੜਿਓ ਜੜਾਵਾ, ਕਹਿੰਦੇ ਮਨ ਤੇ ਗਹਿਣਾ ਬਣ ਗਿਆ। ਬਿਨਾਂ ਵਿਖਾਵਿਆਂ ਤੋਂ, ਬਿਨਾਂ ਕਰਮਕਾਂਡਾਂ ਤੋਂ, ਕਿਉਂਕਿ ਵਿਖਾਵੇ ਨਹੀਂ ਕਰਦਾ ਹੁਣ। ਹੁਣ ਉਹ ਜੜਿਆ ਹੋਇਆ ਹੈ। ਹੀਰੇ ਜਵਾਹਰਾਤ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਉਹਨੇ ਗੁਰੂ ਦੀ ਸਿੱਖਿਆ ਨੂੰ ਸੁਣਿਆ, ਮੰਨਿਆ, ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਇਹ ਗੱਲ ਸਮਝ ਆ ਗਈ, ਬਾਣੀ ਨੂੰ ਵਿਚਾਰਿਆ, ਬਾਣੀ ਨੂੰ ਸਮਝਿਆ, ਇਹ ਮਨ ਗਹਿਣਾ ਬਣ ਗਿਆ, ਜੜਾਊ ਗਹਿਣਾ। ਥੇਵਾ ਅਚਰਜ ਲਾਇਆ ਰੇ, ਜਿਵੇਂ ਮੁੰਦਰੀ ਦੇ ਉੱਤੇ ਨਗ ਜੜਿਆ ਹੁੰਦਾ ਹੈ, ਕਿ ਇਸ ਤਰ੍ਹਾਂ ਇਹਨੂੰ ਨਾਮ ਰੂਪੀ ਹੀਰਾ ਜੜ ਦਿੱਤਾ। ਸਤਿਗੁਰੂ ਨੇ ਬੜੀ ਕਿਰਪਾ ਕੀਤੀ, ਇਹ ਮਨ ਸੁੰਦਰ ਹੋ ਗਿਆ, ਇਹ ਮਨ ਸੋਹਣਾ ਹੋ ਗਿਆ, ਹੁਣ ਇਹ ਮਨ ਮਹਿੰਗਾ ਹੋ ਗਿਆ। ਦਾਦੀ ਦਾਦ ਨਾ ਪਹੁੰਚਣ ਹਾਰਾ, ਚੂਪੀ ਨਿਰਭਉ ਪਾਇਆ ਰੇ। ਮਾਲ ਦਲੀਚੈ ਬੈਠੀ ਲੈ ਮਿਰਤਕ, ਨੈਣ ਦਿਖਾਲਣ ਧਾਇਆ ਰੇ। ਜਦੋਂ ਇਹ ਮਾਲਕ ਤੋਂ ਵਿਛੜਿਆ ਹੋਇਆ ਸੀ, ਪਰਮਾਤਮਾ ਤੋਂ, ਕਹਿੰਦੇ ਥਾਂ ਥਾਂ ਤੇ ਫਰਿਆਦਾਂ ਪਿਆ ਕਰਦਾ ਸੀ। ਦਾਦੀ ਦਾਦ ਨਾ ਪਹੁੰਚਣ ਹਾਰਾ, ਥਾਂ ਥਾਂ ਤੇ ਧੱਕੇ ਪਿਆ ਖਾਂਦਾ ਸੀ, ਥਾਂ ਥਾਂ ਤੇ ਮੱਥੇ ਪਿਆ ਟੇਕਦਾ ਸੀ। ਤੇ ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਨਾਮ ਦੀ ਦਾਤ ਜਦੋਂ ਪ੍ਰਾਪਤ ਹੋਈ, ਸਿਮਰਨ ਕਰਦਿਆਂ ਹੋਇਆਂ, ਬਾਣੀ ਪੜ੍ਹਦਿਆਂ ਹੋਇਆਂ, ਬਾਣੀ ਵਿਚਾਰ ਕਰਦਿਆਂ ਹੋਇਆਂ, ਕਹਿੰਦੇ ਇਹ ਚੁੱਪ ਕਰ ਗਿਆ, ਕਿਉਂਕਿ ਇਹਨੇ ਨਿਰਭਉ ਨੂੰ ਪ੍ਰਾਪਤ ਕਰ ਲਿਆ। ਨਿਰਭਉ ਜਪੈ ਸਗਲ ਭਉ ਮਿਟੈ, ਹੁਣ ਅੰਦਰ ਕੋਈ ਡਰ ਨਹੀਂ ਕਿਸੇ ਕਿਸਮ ਦਾ, ਨਿਰਭਉ ਹੋ ਕੇ ਰਹਿੰਦਾ ਹੈ, ਨਿਰਵੈਰ ਹੋ ਕੇ ਰਹਿੰਦਾ ਹੈ। ਮਾਲ ਦਲੀਚੈ ਬੈਠੀ ਲੈ ਮਿਰਤਕ, ਨੈਣ ਦਿਖਾਲਣ ਧਾਇਆ ਰੇ। ਇਹ ਮਨ ਹੁਣ ਮਰ ਗਿਆ, ਇਹ ਬਿਰਤੀਆਂ ਖਤਮ ਹੋ ਗਈਆਂ। ਕਹਿੰਦੇ ਹੁਣ ਤੇ ਜਿਵੇਂ ਦਲੀਚਿਆਂ ਤੇ ਬੈਠਾ ਹੁੰਦਾ, ਜਿਵੇਂ ਸ਼ਾਹੀ ਠਾਠ ਨਾਲ ਅੰਦਰ ਰਹਿ ਰਿਹਾ। ਹੁਣ ਇਹ ਜਿਵੇਂ ਅੱਖੀ ਅੱਗੇ ਲੋਕਾਂ ਨੂੰ ਅੱਖਾਂ ਕੱਢਦਾ ਸੀ, ਕਹਿੰਦੇ ਉਹ ਚੀਜ਼ਾਂ ਬੰਦ ਹੋ ਗਈਆਂ, ਹੰਕਾਰ ਵਾਲੀ ਬਿਰਤੀ ਖਤਮ ਹੋ ਗਈ ਇਹਦੀ। ਸੋਈ ਅਜਾਣ ਕਹੈ ਮੈਂ ਜਾਣਾ, ਜਾਣਨ ਹਾਰ ਨਾ ਛਾਨਾ ਰੇ। ਕਉ ਨਾਨਕ ਗੁਰ ਅਮਿਓ ਪਿਆਇਆ, ਰਸਕ ਰਕਸ ਬਿਖਸਾਨਾ ਰੇ। ਸੋਈ ਅਜਾਨ ਕਹੈ ਮੈਂ ਜਾਣਾ, ਜਿਹੜਾ ਕਹਿੰਦਾ ਕਿ ਮੈਂ ਪ੍ਰਾਪਤ ਕਰ ਲਿਆ ਹੈ, ਜਿਹੜਾ ਲੋਕਾਂ ਨੂੰ ਇਹ ਦੱਸਦਾ ਪਿਆ ਕਿ ਆਓ ਮੇਰੇ ਕੋਲੇ, ਮੈਂ ਦਸਮ ਦਵਾਰ ਪ੍ਰਾਪਤ ਕਰ ਲਿਆ, ਮੈਂ ਨਿੱਜ ਘਰ ਵਿੱਚ ਰਹਿਣਾ, ਮੈਨੂੰ ਪ੍ਰਮਾਤਮਾ ਦੇ ਦਰਸ਼ਨ ਹੁੰਦੇ ਨੇ, ਮੈਨੂੰ ਆਹ ਹੁੰਦਾ, ਮੈਨੂੰ ਉਹ ਹੁੰਦਾ। ਹੈਗੇ ਬਾਬਾ ਜੀ ਇੱਕੋ ਕਹਿੰਦੇ ਜੀ ਮੈਂ ਫੋਨ ਕਰਾ ਕੇ ਫੋਨ ਤੇ ਗੱਲ ਕਰਾ ਦੇਣਾ ਤੁਹਾਡੀ ਪ੍ਰਮਾਤਮਾ ਨਾਲ, ਫੋਨ ਤੇ ਕਹਿੰਦਾ ਮੇਰੇ ਫੋਨ ਤੇ ਗੱਲ ਕਰ ਲਓ। ਤੁਸੀਂ ਗਏ ਤੇ ਉਦੋਂ ਕੁਝ ਵੀ ਨਾ ਲੱਭਿਆ। ਮਹਾਰਾਜ ਕਹਿੰਦੇ ਸੋਈ ਅਜਾਣ, ਉਹ ਬੇਸਮਝ ਨੇ ਭਾਈ, ਜਿਹੜੇ ਵਿਖਾਵੇ ਪਏ ਕਰਦੇ ਨੇ ਉਹ ਬੇਸਮਝ ਨੇ। ਜਾਣਨ ਹਾਰ ਨਾ ਛਾਨਾ ਰੇ। ਤੇ ਪੰਚਮ ਪਾਤਸ਼ਾਹ ਮਹਾਰਾਜ ਨੇ ਜਿਹੜੇ ਜਾਣਨ ਹਾਰ ਨੇ ਦੇ ਸਮਝ ਗਏ, ਉਹ ਗੁੱਝੇ ਨਹੀਂ ਰਹਿੰਦੇ, ਕਿਉਂਕਿ ਉਹਨਾਂ ਦਾ ਆਚਰਣ, ਉਹਨਾਂ ਦੀ ਬੋਲੀ, ਉਹਨਾਂ ਦਾ ਰਹਿਣ ਰਹਿਣ ਸਹਿਣ, ਉਹਨਾਂ ਦਾ ਵਿਵਹਾਰ ਤੋਂ ਪਤਾ ਲੱਗ ਜਾਂਦਾ। ਸੂਰਜ ਚੜ੍ਹਦਾ, ਸੂਰਜ ਥੋੜ੍ਹੀ ਦੱਸਦਾ ਕਿ ਮੈਂ ਚੜ੍ਹ ਗਿਆ। ਉੱਥੇ ਪੰਛੀ ਆਪਣੇ ਆਪ ਚਹਿਕ ਚਹਾਉਣ ਲੱਗ ਜਾਂਦੇ ਨੇ, ਰੌਸ਼ਨੀ ਹੋ ਜਾਂਦੀ, ਭਾਵੇਂ ਧੁੰਦ ਵੀ ਹੋਵੇ ਪਈ ਹੋਈ ਤਾਂ ਵੀ ਆਪਾਂ ਕਹਿੰਦੇ ਹਾਂ ਕਿ ਦਿਨ ਚੜ੍ਹ ਗਿਆ। ਜਿਹੜੇ ਉਸ ਮਾਲਕ ਨੂੰ ਸਿਮਰਦੇ ਨੇ, ਯਾਦ ਕਰਦੇ ਨੇ, ਜਿਨ੍ਹਾਂ ਉੱਤੇ ਕਿਰਪਾ ਹੁੰਦੀ, ਜਿਨ੍ਹਾਂ ਉੱਤੇ ਬਖਸ਼ਿਸ਼ ਹੁੰਦੀ, ਫਿਰ ਉਹ ਗੁੱਝੇ ਨਹੀਂ ਰਹਿੰਦੇ, ਕਿਉਂਕਿ ਉਹ ਤੇ ਪ੍ਰਗਟ ਹੋ ਜਾਂਦੇ ਨੇ, ਕਿਸੇ ਨਾ ਕਿਸੇ ਗੱਲ ਤੇ ਪ੍ਰਗਟ ਹੋ ਜਾਂਦੇ। ਜਿਵੇਂ ਮੂਰਖ ਪ੍ਰਗਟ ਹੋ ਜਾਂਦਾ ਨਾ, ਕਹਿੰਦੇ ਜੇ ਵਿਦਵਾਨਾਂ ਦੀ ਸੰਗਤ ਵਿੱਚ ਬੈਠਾ ਮੂਰਖ ਚੁੱਪ ਕੀਤਾ ਤੇ ਬੈਠਾ ਰਵੇ, ਕੋਈ ਗੱਲ ਨਹੀਂ, ਜਦੋਂ ਬੋਲ ਪਿਆ ਤੇ ਪਤਾ ਲੱਗ ਜਾਏਗਾ। ਇਸੇ ਤਰ੍ਹਾਂ ਹੀ ਜਿਹੜੇ ਗੁਰਮੁਖ ਨੇ ਉਹ ਆਪਣੇ ਵਿਵਹਾਰ ਤੋਂ, ਆਪਣੇ ਕਰਮਾਂ ਤੋਂ ਸੰਸਾਰ ਵਿੱਚ ਹੌਲੀ ਹੌਲੀ ਪ੍ਰਗਟ ਹੋ ਜਾਂਦੇ ਨੇ, ਉਹ ਗੁੱਝੇ ਨਹੀਂ ਰਹਿ ਸਕਦੇ। ਕਹੋ ਨਾਨਕ ਗੁਰ ਅਮਿਓ ਪਿਆਇਆ। ਪੰਜਵੇਂ ਨਾਨਕ ਪਾਤਸ਼ਾਹ ਕਹਿੰਦੇ ਗੁਰੂ ਨੇ ਐਸੀ ਕਿਰਪਾ ਕੀਤੀ, ਐਸਾ ਅੰਮ੍ਰਿਤ ਪਿਆਇਆ, ਰਸਕ ਰਸਕ ਬਿਗਸਾਨਾ ਰੇ। ਹੁਣ ਤੇ ਰਸ ਲੈ ਲੈ ਕੇ ਜ਼ਿੰਦਗੀ ਦਾ ਆਨੰਦ ਮਾਣਦਾ ਪਿਆ, ਵਿਕਸਦਾ ਪਿਆ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ਼। ਜਿਨ੍ਹਾਂ ਨੇ ਸੁਣਿਆ ਤੇ ਮੰਨਿਆ ਉਹਨਾਂ ਦੀ ਗੱਲ ਕਰਦੇ ਨੇ ਮਹਾਰਾਜ। ਉਹ ਫਿਰ ਇਸ ਅਵਸਥਾ ਵਿੱਚ ਰਹਿੰਦੇ ਨੇ, ਨਾ ਉਹਨਾਂ ਅੰਦਰ ਹਉਮੈ ਹੈ, ਨਾ ਉਹਨਾਂ ਅੰਦਰ ਹੰਕਾਰ ਹੈ, ਉਹ ਨਿਮਰਤਾ ਵਿੱਚ ਰਹਿੰਦੇ ਨੇ, ਉਹ ਸੰਸਾਰ ਵਿੱਚ ਮਿਲ ਕੇ ਰਹਿੰਦੇ ਨੇ, ਘਰ-ਬਾਰ ਛੱਡ ਕੇ ਦੌੜਦੇ ਨਹੀਂ, ਉਹ ਪਖੰਡ ਨਹੀਂ ਕਰਦੇ, ਉਹ ਵਿਖਾਵੇ ਨਹੀਂ ਕਰਦੇ। ਉਹ ਕਿਉਂਕਿ ਉਹਨਾਂ ਨੇ ਅੰਦਰ ਬਿਰਤੀ ਜਿਹੜੀ ਹੈ ਉਹ ਨਿਮਰਤਾ ਵਾਲੀ ਹੈ, ਸਹਿਜ ਵਾਲੀ ਹੈ। ਸਤਿਗੁਰ ਸਭਨਾ ਕਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ।
ਜਦੋਂ ਸਤਿਗੁਰੂ ਸਿੱਖ ਦੇ ਬੰਧਨ ਕੱਟਦਾ ਹੈ ਤੇ ਮਹਾਰਾਜ ਕਹਿੰਦੇ ਉਸ ਗੁਰੂ ਦਾ ਸਿੱਖ ਜਿਹੜਾ ਵਿਕਾਰਾਂ ਤੋਂ ਹਟ ਜਾਂਦਾ ਉਸੇ ਵੇਲੇ। ਜਦੋਂ ਅਸੀਂ ਗੁਰੂ ਦੀ ਸ਼ਰਨ ਵਿੱਚ ਆਉਂਦੇ ਹਾਂ, ਬਾਣੀ ਨੂੰ ਪੜ੍ਹਦੇ ਹਾਂ, ਬਾਣੀ ਨੂੰ ਵਿਚਾਰਦੇ ਹਾਂ, ਆਪਣੇ ਆਪ ਨੂੰ ਸਮਰਪਿਤ ਕਰਦੇ ਹਾਂ, ਇਹ ਅਵਸਥਾ ਫਿਰ ਸਹਿਜੇ ਪ੍ਰਾਪਤ ਹੁੰਦੀ ਹੈ, ਜਿਹਨੂੰ ਅਸੀਂ ਦਸਮ ਦਵਾਰ ਕਹਿੰਦੇ ਹਾਂ, ਜਿਹਨੂੰ ਅਸੀਂ ਨਿੱਜ ਘਰ ਕਹਿੰਦੇ ਹਾਂ। ਉਦੋਂ ਬੰਦਾ ਨਿਰਭਉ ਹੋ ਕੇ, ਨਿਰਵੈਰ ਹੋ ਕੇ ਇਹ ਸੰਸਾਰ ਵਿੱਚ ਰਹਿੰਦਾ ਤੇ ਇਹ ਸੰਸਾਰ ਤੋਂ ਜਦੋਂ ਜਾਂਦਾ ਹੈ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਂਦਾ ਹੈ। ਕਿਉਂ? ਜਾਣਾ ਤੇ ਸਭ ਨੇ ਹੈ ਇਸ ਸੰਸਾਰ ਤੋਂ, ਰਹਿਣਾ ਤੇ ਕਿਸੇ ਵੀ ਨਹੀਂ, ਪਰ ਜਾਣ ਜਾਣ ਵਿੱਚ ਬੜਾ ਫਰਕ ਹੈ ਜੀ। ਗੁਰਮੁਖ ਜਦੋਂ ਸੰਸਾਰ ਤੋਂ ਜਾਂਦੇ ਨੇ, ਸ਼ੁਕਰਾਨੇ ਨਾਲ ਜਾਂਦੇ ਨੇ, ਵਿਕਸਦੇ ਜਾਂਦੇ ਨੇ, ਖੁਸ਼ੀ ਨਾਲ ਜਾਂਦੇ ਨੇ, ਆਨੰਦ ਵਿੱਚ ਜਾਂਦੇ ਨੇ। ਉਹ ਇਸ ਤਰ੍ਹਾਂ ਆਪਣੇ ਸਰੀਰ ਨੂੰ ਤਿਆਗ ਦਿੰਦੇ ਨੇ ਜਿਵੇਂ ਆਪਾਂ ਕੱਪੜੇ ਬਦਲ ਦਿੰਦੇ ਹਾਂ। ਉਹ ਇੱਕ ਗੂੜ੍ਹੀ ਨੀਂਦ ਸੌਂਦੇ ਨੇ, ਬਸ ਉਹਨਾਂ ਦੀ ਮੌਤ ਜਿਹੜੀ ਹੈ ਗੂੜ੍ਹੀ ਨੀਂਦ ਹੈ। ਇਸੇ ਕਰਕੇ ਬਾਣੀ 'ਚ ਬਾਬਾ ਫਰੀਦ ਲਿਖਦੇ ਨੇ, ਜਿਸ ਮਰਨੇ ਤੇ ਜਗ ਡਰੈ ਮੇਰਾ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਕਿਉਂਕਿ ਉਹਨੇ ਜਿਉਂਦੇ ਜੀ ਆਪਣੀ ਮੈਂ ਨੂੰ ਮਾਰ ਲਿਆ, ਅੰਦਰੋਂ ਹੰਕਾਰ ਨੂੰ ਖਤਮ ਕਰ ਦਿੱਤਾ। ਉਹਨਾਂ ਦਾ ਜਿਉਣਾ ਸੰਸਾਰ ਤੇ ਸਫਲ ਜਿਉਣਾ ਹੈ। ਅੱਜ ਦਾ ਦਿਨ ਬਾਬਾ ਜੋਰਾਵਰ ਸਿੰਘ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤੀਜੇ ਸਾਹਿਬਜ਼ਾਦੇ, ਅੱਜ ਉਹਨਾਂ ਦਾ ਪ੍ਰਕਾਸ਼ ਉਤਸਵ ਹੈ। ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅਸੀਂ ਵੀ ਗੁਰੂ ਕੋਲੋਂ ਇਹ ਮੰਗੀਏ ਕਿ ਸਾਡੇ ਘਰ ਵੀ ਇਸ ਤਰ੍ਹਾਂ ਦੇ ਤੇਰੇ ਵਰਗੇ ਪੁੱਤਰ ਪੈਦਾ ਹੋਣ, ਸਾਡੀ ਕੁੱਖਾਂ ਵਿੱਚੋਂ ਵੀ ਤੇਰੇ ਜੋਰਾਵਰ ਸਿੰਘ, ਫਤਿਹ ਸਿੰਘ, ਅਜੀਤ ਸਿੰਘ ਜੰਮਣ। ਇਹ ਵੀ ਨਾਲ ਅਰਦਾਸ ਕਰ ਲਿਆ ਕਰੋ। ਸੋ ਗੁਰੂ ਕਿਰਪਾ ਕਰਦੇ ਨੇ, ਗੁਰੂ ਬਖਸ਼ਿਸ਼ ਕਰਦੇ ਨੇ। ਜਿਨ੍ਹਾਂ ਉੱਤੇ ਉਹ ਰਹਿਮਤ ਕਰਦਾ ਹੈ, ਜਿਨ੍ਹਾਂ ਨੂੰ ਨਾਮ ਦੀ ਦਾਤ ਬਖਸ਼ਦਾ ਹੈ, ਉਹਨਾਂ ਨੂੰ ਫਿਰ ਇਹ ਅਵਸਥਾ ਪ੍ਰਾਪਤ ਹੋ ਜਾਂਦੀ ਜਿਹੜੀ ਮਹਾਰਾਜ ਨੇ ਅੱਜ ਬਿਆਨ ਕੀਤਾ ਹੈ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ ਸਾਡੇ ਤੇ ਵੀ ਕਿਰਪਾ ਕਰ ਦਿਓ, ਸਾਡੇ ਤੇ ਵੀ ਬਖਸ਼ਿਸ਼ ਕਰ ਦਿਓ, ਸਾਨੂੰ ਸੰਗਤ ਬਖਸ਼ ਦਿਓ, ਸਾਨੂੰ ਨਾਮ ਦੀ ਦਾਤ ਬਖਸ਼ੋ। ਜਦੋਂ ਅਸੀਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।